ਪੰਜਾਬ ਦੇ ਵਿੱਚ ਅੱਜ ਇੱਕ ਦੁਖਦਾਈ ਖਬਰ ਸੁਣਨ ਨੂੰ ਮਿਲੀ, ਜਿਸ ਦੇ ਵਿੱਚ 4 ਸਾਲਾਂ ਬੱਚੀ ਦੀ ਮੌਤ ਹੋ ਜਾਂਦੀ ਹੈ। ਇਸ ਬੱਚੀ ਦੇ ਮਾਤਾ-ਪਿਤਾ IPS ਹਨ, ਜਿਹੜੇ ਬਤੌਰ ਆਪਣੀ ਸੇਵਾਵਾਂ ਜਿਹੜੀਆਂ ਨੇ ਨਿਭਾ ਰਹੇ ਹਨ। ਨਵਨੀਤ ਬੈਂਸ, ਜੋ ਕਿ ਇਸ ਬੱਚੀ ਦੇ ਪਿਤਾ ਨੇ, ਜਿਹੜੇ ਲੁਧਿਆਣਾ ਰੂਰਲ ਦੇ ਐਸਐਸਪੀ ਹਨ, ਅਤੇ ਇਸੇ ਤਰੀਕੇ ਨਾਲ ਰਵਜੋਤ ਗਰੇਵਾਲ, ਜੋ ਕਿ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਹਨ। ਤਾਂ ਦੱਸ ਦਿੰਦੇ ਹਾਂ ਵੀ ਸਵੇਰੇ ਇਸ ਦੇ ਗਲੇ ਦੇ ਵਿੱਚ ਜਿਹੜਾ ਹੈ ਖਾਣਾ ਫਸ ਜਾਂਦਾ ਅਤੇ ਉਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਵੀ ਲੈ ਕੇ ਜਾਇਆ ਜਾਂਦਾ, ਪਰ ਹਸਪਤਾਲ ਦੇ ਵਿੱਚ ਜਦੋਂ ਇਸ ਬੱਚੀ ਨੂੰ ਲੈ ਕੇ ਜਾਇਆ ਗਿਆ ਤਾਂ ਉੱਥੇ ਇਸ ਨੂੰ ਮ੍ਰਿਤਕ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਗਿਆ। ਬਹੁਤ ਹੀ ਦੁਖਦਾਈ ਖਬਰ ਹੈ ਪੂਰੇ ਪਰਿਵਾਰ ਦੇ ਵਾਸਤੇ ਵੀ। ਇੱਕ ਵਾਰੀ ਇਹ ਵੀ ਗੱਲ ਹੈ ਵੀ ਜਿਸ ਨੇ ਵੀ ਇਸ ਬੱਚੀ ਬਾਰੇ ਸੁਣਿਆ, ਉਹ ਜ਼ਰੂਰ ਹੈਰਾਨ ਰਹਿ ਗਿਆ ਹੋਵੇਗਾ। ਹਰ ਕਿਸੇ ਲਈ ਇਹ ਦੁਖਦਾਈ ਖਬਰ ਹੈ। ਤਾਂ ਇਸ ਦੇ ਵਿੱਚ ਹੀ ਜੇ ਸੀਐਮ ਮਾਨ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ, ਤਾਂ ਇਸੇ ਤਰੀਕੇ ਨਾਲ ਡੀਜੀਪੀ ਗੌਰਵ ਯਾਦਵ ਨੇ ਜਿਹੜੇ, ਉਹਨਾਂ ਨੇ ਵੀ ਇਸ ਤੇ ਦੁੱਖ ਜਿਹੜਾ ਹੈ ਉਹ ਸਾਂਝਾ ਕੀਤਾ। 4 ਸਾਲਾਂ ਬੱਚੀ ਜਿਹੜੀ ਹੈ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਹ ਛੋਟੀ ਜਿਹੀ ਬੱਚੀ ਨੇ ਹਜੇ ਬਹੁਤ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਦੇਖਣਾ ਸੀ ਅਤੇ ਮਾਪਿਆਂ ਨੇ ਨਾਇਰਾ ਦੇ ਵਾਸਤੇ ਕਿੰਨਾ ਕੁਝ ਸੋਚਿਆ ਹੋਏਗਾ, ਇਸ ਧੀ ਦੇ ਵਾਸਤੇ ਕਿੰਨੇ ਕੁ ਸੁਪਨੇ ਜਿਹੜੇ ਆ ਉਹਨਾਂ ਨੇ ਉਹ ਦੇਖੇ ਹੋਣਗੇ, ਪਰ ਉਹ 4 ਸਾਲਾਂ ਦੀ ਧੀ ਸਾਡੇ ਵਿੱਚ ਹੁਣ ਰਹੀ ਨਹੀਂ। ਤਾਂ ਪਰਿਵਾਰ ਦੀ ਇਹ ਵੀ ਗੱਲ ਕਵਾਂਗਾ ਵੀ ਪਰਿਵਾਰ ਨੂੰ ਬਲ ਬਖਸ਼ੇ। ਤਾਂ ਇਸ ਦੇ ਵਿੱਚ ਜੇ ਗੱਲ ਕਰਦੇ ਹਾਂ, ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਦੁੱਖਾਂ ਦਾ ਪਹਾੜ ਜਿਹੜਾ ਹੈ ਉਹ ਪਰਿਵਾਰ ਤੇ ਇਸ ਸਮੇਂ ਟੁੱਟ ਗਿਆ ਹੋਇਆ। ਤਾਂ ਮੈਂ ਗੱਲ ਕਵਾਂਗਾ ਵੀ ਬਹੁਤ ਹੀ ਇਹ ਔਖਾ ਸਮਾਂ ਹੁੰਦਾ ਹੈ ਪਰਿਵਾਰ ਦੇ ਵਾਸਤੇ, ਇਹ ਬਹੁਤ ਜ਼ਿਆਦਾ ਹੀ ਔਖਾ ਸਮਾਂ। ਪੰਜਾਬ ਦੇ ਵਿੱਚ ਅੱਜ ਇੱਕ ਦੁਖਦਾਈ ਖਬਰ ਸੁਣਨ ਨੂੰ ਮਿਲੀ, ਜਿਸ ਦੇ ਵਿੱਚ 4 ਸਾਲਾਂ ਬੱਚੀ ਦੀ ਮੌਤ ਹੋ ਜਾਂਦੀ ਹੈ। ਇਸ ਬੱਚੀ ਦੇ ਮਾਤਾ-ਪਿਤਾ IPS ਹਨ, ਜਿਹੜੇ ਬਤੌਰ ਆਪਣੀ ਸੇਵਾਵਾਂ ਜਿਹੜੀਆਂ ਨੇ ਨਿਭਾ ਰਹੇ ਹਨ। ਨਵਨੀਤ ਬੈਂਸ, ਜੋ ਕਿ ਇਸ ਬੱਚੀ ਦੇ ਪਿਤਾ ਨੇ, ਜਿਹੜੇ ਲੁਧਿਆਣਾ ਰੂਰਲ ਦੇ ਐਸਐਸਪੀ ਹਨ, ਅਤੇ ਇਸੇ ਤਰੀਕੇ ਨਾਲ ਰਵਜੋਤ ਗਰੇਵਾਲ, ਜੋ ਕਿ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਹਨ। ਤਾਂ ਦੱਸ ਦਿੰਦੇ ਹਾਂ ਵੀ ਸਵੇਰੇ ਇਸ ਦੇ ਗਲੇ ਦੇ ਵਿੱਚ ਜਿਹੜਾ ਹੈ ਖਾਣਾ ਫਸ ਜਾਂਦਾ ਅਤੇ ਉਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਵੀ ਲੈ ਕੇ ਜਾਇਆ ਜਾਂਦਾ, ਪਰ ਹਸਪਤਾਲ ਦੇ ਵਿੱਚ ਜਦੋਂ ਇਸ ਬੱਚੀ ਨੂੰ ਲੈ ਕੇ ਜਾਇਆ ਗਿਆ ਤਾਂ ਉੱਥੇ ਇਸ ਨੂੰ ਮ੍ਰਿਤਕ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਗਿਆ। ਬਹੁਤ ਹੀ ਦੁਖਦਾਈ ਖਬਰ ਹੈ ਪੂਰੇ ਪਰਿਵਾਰ ਦੇ ਵਾਸਤੇ ਵੀ। ਇੱਕ ਵਾਰੀ ਇਹ ਵੀ ਗੱਲ ਹੈ ਵੀ ਜਿਸ ਨੇ ਵੀ ਇਸ ਬੱਚੀ ਬਾਰੇ ਸੁਣਿਆ, ਉਹ ਜ਼ਰੂਰ ਹੈਰਾਨ ਰਹਿ ਗਿਆ ਹੋਵੇਗਾ। ਹਰ ਕਿਸੇ ਲਈ ਇਹ ਦੁਖਦਾਈ ਖਬਰ ਹੈ। ਤਾਂ ਇਸ ਦੇ ਵਿੱਚ ਹੀ ਜੇ ਸੀਐਮ ਮਾਨ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ, ਤਾਂ ਇਸੇ ਤਰੀਕੇ ਨਾਲ ਡੀਜੀਪੀ ਗੌਰਵ ਯਾਦਵ ਨੇ ਜਿਹੜੇ, ਉਹਨਾਂ ਨੇ ਵੀ ਇਸ ਤੇ ਦੁੱਖ ਜਿਹੜਾ ਹੈ ਉਹ ਸਾਂਝਾ ਕੀਤਾ। 4 ਸਾਲਾਂ ਬੱਚੀ ਜਿਹੜੀ ਹੈ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਈ ਹੈ। ਉਹ ਛੋਟੀ ਜਿਹੀ ਬੱਚੀ ਨੇ ਹਜੇ ਬਹੁਤ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਦੇਖਣਾ ਸੀ ਅਤੇ ਮਾਪਿਆਂ ਨੇ ਨਾਇਰਾ ਦੇ ਵਾਸਤੇ ਕਿੰਨਾ ਕੁਝ ਸੋਚਿਆ ਹੋਏਗਾ, ਇਸ ਧੀ ਦੇ ਵਾਸਤੇ ਕਿੰਨੇ ਕੁ ਸੁਪਨੇ ਜਿਹੜੇ ਆ ਉਹਨਾਂ ਨੇ ਉਹ ਦੇਖੇ ਹੋਣਗੇ, ਪਰ ਉਹ 4 ਸਾਲਾਂ ਦੀ ਧੀ ਸਾਡੇ ਵਿੱਚ ਹੁਣ ਰਹੀ ਨਹੀਂ। ਤਾਂ ਪਰਿਵਾਰ ਦੀ ਇਹ ਵੀ ਗੱਲ ਕਵਾਂਗਾ ਵੀ ਪਰਿਵਾਰ ਨੂੰ ਬਲ ਬਖਸ਼ੇ। ਤਾਂ ਇਸ ਦੇ ਵਿੱਚ ਜੇ ਗੱਲ ਕਰਦੇ ਹਾਂ, ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਦੁੱਖਾਂ ਦਾ ਪਹਾੜ ਜਿਹੜਾ ਉਹ ਪਰਿਵਾਰ ਤੇ ਇਸ ਸਮੇਂ ਟੁੱਟ ਗਿਆ ਹੋਇਆ। ਤਾਂ ਮੈਂ ਗੱਲ ਕਵਾਂਗਾ ਵੀ ਬਹੁਤ ਹੀ ਇਹ ਔਖਾ ਸਮਾਂ ਹੁੰਦਾ ਪਰਿਵਾਰ ਦੇ ਵਾਸਤੇ, ਇਹ ਬਹੁਤ ਜ਼ਿਆਦਾ ਹੀ ਔਖਾ ਸਮਾਂ।